ਜਿੱਥੇ ਤਾਕਤ ਹਾਰ ਜਾਵੇ, ਉੱਥੇ ਅਕਲ ਜਿੱਤਦੀ ਹੈ। ਸੁਣੋ ਚਲਾਕ ਕੁੜੀ ਤੇ ਰਾਜੇ ਦੀ ਅਦਭੁਤ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਵੱਡਾ ਰਾਜ ਸੀ। ਉਸਦਾ ਰਾਜਾ ਬਹੁਤ ਅਹੰਕਾਰੀ ਤੇ ਤਾਕਤਵਰ ਸੀ। ਉਹ ਹਮੇਸ਼ਾ ਕਹਿੰਦਾ ਸੀ, "ਮੇਰੇ ਅੱਗੇ ਕਿਸੇ ਦੀ ਅਕਲ ਨਹੀਂ ਚੱਲਦੀ।" ਉਸ ਰਾਜ ਵਿੱਚ ਇੱਕ ਪਿੰਡ ਦੀ ਕੁੜੀ ਰਹਿੰਦੀ ਸੀ, ਚਤੁਰ, ਅਕਲਮੰਦ ਤੇ ਸੱਚੀ। ਇੱਕ ਦਿਨ ਰਾਜੇ ਨੇ ਐਲਾਨ ਕੀਤਾ, "ਜਿਹੜਾ ਮੈਨੂੰ ਸਵਾਲਾਂ ਵਿੱਚ ਹਰਾ ਦੇਵੇ, ਉਸ ਨੂੰ ਸੋਨਾ ਮਿਲੇਗਾ।" ਕੁੜੀ ਨੇ ਸੋਚਿਆ, ਮੌਕਾ ਤਾਂ ਵਧੀਆ ਹੈ, ਦੇਖੀਏ ਰਾਜੇ ਦੀ ਅਕਲ ਕਿੰਨੀ ਹੈ। ਕੁੜੀ ਰਾਜੇ ਦੇ ਸਾਹਮਣੇ ਪਹੁੰਚੀ। ਰਾਜੇ ਨੇ ਹੱਸ ਕੇ ਕਿਹਾ, "ਤੂੰ, ਇੱਕ ਛੋਟੀ ਕੁੜੀ, ਮੇਰੇ ਨਾਲ ਮੁਕਾਬਲਾ ਕਰੇਂਗੀ?" ਕੁੜੀ ਨੇ ਮੁਸਕਰਾ ਕੇ ਕਿਹਾ, "ਅਕਲ ਦਾ ਕੋਈ ਆਕਾਰ ਨਹੀਂ ਹੁੰਦਾ, ਮਹਾਰਾਜ।" ਸਾਰਾ ਦਰਬਾਰ ਹੱਸ ਪਿਆ। ਰਾਜੇ ਨੇ ਪੁੱਛਿਆ, "ਦੱਸੋ, ਸਭ ਤੋਂ ਵੱਡੀ ਤਾਕਤ ਕੀ ਹੈ?" ਕੁੜੀ ਨੇ ਕਿਹਾ, "ਅਕਲ ਅਤੇ ਸੱਚਾਈ ਦੀ ਤਾਕਤ, ਜੋ ਤਲਵਾਰ ਨਾਲ ਨਹੀਂ ਮਿਲਦੀ।" ਰਾਜਾ ਹੈਰਾਨ ਹੋ ਗਿਆ। ਫਿਰ ਕੁੜੀ ਨੇ ਪੁੱਛਿਆ, "ਮਹਾਰਾਜ, ਜੇ ਤੁਹਾਨੂੰ ਇੱਕ ਪਿੰਜਰੇ ਵਿੱਚ ਬੰਨ੍ਹ ਦਿੱਤਾ ਜਾਵੇ ਤੇ ਕੁੰਜੀ ਤੁਹਾਡੇ ਪਾਸ ਨਾ ਹੋਵੇ, ਤਾਂ ਤਾਕਤ ਕਿੱਥੇ ਗਈ?" ਰਾਜਾ ਚੁੱਪ ਰਹਿ ਗਿਆ। ਦਰਬਾਰ ਵਿੱਚ ਸਾਰੇ ਹੈਰਾਨ ਰਹਿ ਗਏ। ਰਾਜੇ ਨੇ ਕਿਹਾ, "ਤੂੰ ਸਹੀ ਕਹਿੰਦੀ ਹੈਂ ਕੁੜੀਏ, ਤਾਕਤ ਨਾਲ ਨਹੀਂ, ਅਕਲ ਨਾਲ ਹੀ ਰਾਜ ਚੱਲਦਾ ਹੈ।" ਉਸਨੇ ਕੁੜੀ ਨੂੰ ਇਨਾਮ ਦਿੱਤਾ ਤੇ ਕਿਹਾ, "ਇਹ ਰਾਜ ਹੁਣ ਸਿਰਫ਼ ਤਲਵਾਰ ਨਾਲ ਨਹੀਂ, ਅਕਲ ਨਾਲ ਚੱਲੇਗਾ।" ਕੁੜੀ ਮੁਸਕਰਾ ਕੇ ਕਹਿੰਦੀ ਹੈ, ਜਿੱਥੇ ਅਹੰਕਾਰ ਹੋਵੇ, ਉੱਥੇ ਹਾਰ ਪੱਕੀ ਹੁੰਦੀ ਹੈ। ਮੋਰਲ ਸਿੱਖਿਆ: ਅਸਲੀ ਤਾਕਤ ਅਕਲ, ਸੱਚਾਈ ਤੇ ਨਿਮਰਤਾ ਵਿੱਚ ਹੁੰਦੀ ਹੈ। ਜੇ ਕਹਾਣੀ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੀ ਕਹਾਣੀ ਹੋਰ ਵੀ ਮਜ਼ੇਦਾਰ ਹੋਵੇਗੀ।